ਅੱਛੇ ਸ਼ਿਵ ਕੁਮਾਰ ਬਟਾਲਵੀ ਦੇ ਜਿਹੜੀ 51ਵੀਂ ਵਰਸੀ ਹੈ ਔਰ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ ਆਪਾਂ ਗੱਲ ਵੀ ਕਰਦੇ ਹਾਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਸ਼ਿਵ ਕੁਮਾਰ ਸ਼ਿਵ ਕੁਮਾਰ ਬਟਾਲਵੀ ਜਿੰਨਾ ਉਹਨਾਂ ਦੀ ਯਾਦਾਂ ਕੁਝ ਤਾਜ਼ਾ ਕੀਤੀਆਂ ਜਾਂਦੀਆਂ ਸਾਡੇ ਨਾਲ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਰਜੀਵ ਬਟਾਲਵੀ ਸਰ ਸ਼ਿਵ ਕੁਮਾਰ ਦੇ ਆ ਕੁਝ ਜ਼ਿਆਦਾ ਤਾਜ਼ੀਆਂ ਕੀਤੀਆਂ ਜਾਂਦੀਆਂ ਕੁਝ ਦੱਸੋ ਸਾਨੂੰ ਉਹਨਾਂ ਬਾਰੇ ਦੇਖੋ ਜੀ ਦੇਖੋ ਜੀ ਸ਼ਿਵ ਕੁਮਾਰ ਬਟਾਲਵੀ ਜਦੋਂ ਇਸ ਘਰ 'ਚ ਰਹਿੰਦੇ ਰਿਹਾ ਮੇਰੇ ਮਦਰ ਨੇ ਮੇਰੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਜਿਆਦਾ ਸਾਂਝੀਆਂ ਕਰਦੇ ਰਹੇ ਆ ਇੱਕ ਤੇ ਉਹਨਾਂ ਦੀ ਸਭ ਤੋਂ ਵੱਡੀ ਜਿਹੜੀ ਯਾਦ ਆ ਉਹ ਇਹ ਹੀ ਹੈ ਕਿ ਬਟਾਲਵੀ ਸਾਹਿਬ ਨੇ ਜ਼ਿਆਦਾਤਰ ਸਮੇਂ ਇਸ ਘਰ ਦੇ ਵਿੱਚ ਲਿਖਣ ਚ ਬਤਾਇਆ ਔਰ ਉਹ ਇੱਕ ਇਕਾਕੀ ਸੁਭਾਅ ਦੇ ਬੰਦੇ ਸੀ ਕੱਲਾ ਰਹਿਣਾ ਪਸੰਦ ਕਰਦੇ ਸੀ ਸਾਡੇ ਉੱਪਰ ਇੱਕ ਚਵਾਰਾ ਹੁੰਦਾ ਸੀਗਾ ਤੇ ਉਥੇ ਉਹਨਾਂ ਨੇ ਆਪਣਾ ਜ਼ਿਆਦਾਤਰ ਸਮਾਂ ਉੱਥੇ ਹੀ ਬਤਾਇਆ ਤੇ ਮੋਸਟਲੀ ਉਹਨਾਂ ਨੇ ਮਦਰ ਨੇ ਦੱਸਣਾ ਕਿ ਰਾਤ ਨੂੰ 12 ਵਜੇ ਤੋਂ ਬਾਅਦ ਸ਼ਿਵ ਨੇ ਲਿਖਣਾ ਸ਼ੁਰੂ ਕਰਨਾ ਕਿਉਂਕਿ ਉਹਨਾਂ ਟਾਈਮ ਤੇ ਟਾਈਮਾਂ ਤੇ ਸਮੇਂ ਤੇ ਗਲੀਆਂ 'ਚ ਕਾਫੀ ਰੌਲਾ ਹੁੰਦਾ ਸੀਗਾ ਤੇ ਰੌਲੇ 'ਚ ਉਹ ਮਤਲਬ ਉਹਨਾਂ ਦੀ ਉਹ ਕਨਸੈਂਟਰੇਸ਼ਨ ਨਹੀਂ ਸੀ ਬੰਦਦੀ ਔਰ ਜਦੋਂ 12 ਵਜੇ ਉਹਨਾਂ ਨੇ ਲਿਖਣ ਬੈਠਣਾ ਤੇ ਫਿਰ ਸਵੇਰ ਦੇ 4 ਵਜੇ 5 ਵਜੇ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਲੱਗਦਾ ਬਾਕੀ ਮਦਰ ਨੇ ਇੱਕ ਗੱਲ ਮੈਨੂੰ ਦੱਸੀ ਕਿ ਜਦੋਂ ਉਹ ਲਿਖਦੇ ਸੀਗੇ ਤੇ ਉਹਨਾਂ ਦੇ ਕਮਰੇ 'ਚ ਕੋਈ ਜਾ ਨਹੀਂ ਸਕਦਾ ਪਰਿਵਾਰ ਦੇ ਬੰਦਾ ਵੀ ਜਾਣ ਤੋਂ ਡਰਦਾ ਸੀਗਾ ਉਹ ਮਤਲਬ ਉਹਨਾਂ ਨੇ ਖਾਣਾ ਹੀ ਨਹੀਂ ਉਹਨਾਂ ਨੇ ਸਿਰਫ ਆਪਣੇ ਲਿਖਣ ਦੇ ਵਿੱਚ ਇੰਨੀ ਉਹਨਾਂ ਦੀ ਲਗਨ ਹੋਣੀ ਕਿ ਉਹਨਾਂ ਨੂੰ ਕੋਈ ਧਿਆਨ ਹੀ ਨਹੀਂ ਰਹਿਣਾ ਕਿ ਮੈਂ ਕੁਝ ਖਾਣਾ ਹੈ ਮੈਂ ਕੁਝ ਪੀਣਾ ਹੈ ਔਰ ਇਸੇ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕਾਫੀ ਵੱਡਾ ਸਮਾਂ ਐਸੀ ਤਰ੍ਹਾਂ ਹੀ ਬਤਾਇਆ ਕਿਹੜੀਆਂ ਕਿਹੜੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਜਿਵੇਂ ਕੋਈ ਯਾਦ ਹੋਣਗੇ ਤੁਹਾਨੂੰ ਉਹਨਾਂ ਦੀ ਜੀ ਬਟਾਲਵੀ ਸਾਹਿਬ ਦੀਆਂ ਕਵਿਤਾਵਾਂ ਦਾ ਤੇ ਖੈਰ ਕੋਈ ਅੰਤ ਹੀ ਨਹੀਂ ਉਹਨਾਂ ਨੇ ਹੁਣ 13 ਬੁੱਕਸ ਲਿਖੀਆਂ ਨੇ ਕੁਝ ਇੱਕ ਸਾਡੇ ਤੁਹਾਡੇ ਮੂੰਹ ਦੇ ਮਤਲਬ ਚੜ ਜਾਂਦੀਆਂ ਲੇਕਿਨ ਅਗਰ ਉਹਨਾਂ ਦੇ ਦੀ ਪੋਇਟਰੀ ਨੂੰ ਜਦੋਂ ਅਸੀਂ ਬੈਠ ਕੇ ਦੇਖਦੇ ਆਂ ਤੇ ਬੜੇ ਹੈਰਾਨ ਹੋਈਦਾ ਕਿ ਉਹਨਾਂ ਨੇ ਇਹ ਵੀ ਲਿਖਿਆ ਉਹਨਾਂ ਨੇ ਫੈਮਿਲੀ ਪਲਾਨਿੰਗ ਤੇ ਵੀ ਲਿਖਿਆ ਮੈਂ ਬੜਾ ਹੈਰਾਨ ਹੋ ਗਿਆ ਇੱਕ ਦਿਨ ਮੈਂ ਉਹਨਾਂ ਦੀ ਪੋਇਮ ਪੜ੍ਹਦਿਆ ਪਿਆ ਸੀ ਕਿ ਚੰਗੇ ਰਹਿ ਗਏ ਦੋ ਹੀ ਬੱਚੇ ਉਸ ਉਹਨਾਂ ਨੇ ਉਸ ਟਾਈਮ ਤੇ ਫੈਮਿਲੀ ਪਲਾਨਿੰਗ ਤੇ ਵੀ ਲਿਖਿਆ ਰੁੱਖਾਂ ਤੇ ਅਸੀਂ ਸਾਰੇ ਹੀ ਜਾਣਦੇ ਉਹਨਾਂ ਨੇ ਲਿਖਿਆ ਹਾਂਜੀ ਆਲ ਇੰਡੀਆ ਰੇਡੀਓ ਤੋਂ ਮਤਲਬ ਮੈਸੇਜ ਆਇਆ ਕਿ ਤੁਸੀਂ ਆ ਕੇ ਬਟਾਲਵੀ ਸਾਹਿਬ ਤੇ ਬੋਲਣਾ ਜਲੰਧਰ ਚ ਤੇ ਉਹ ਮਟੀਰੀਅਲ ਲਿਖਿਆ ਔਰ ਉੱਥੇ ਜਾ ਕੇ ਉਹਨਾਂ ਨੇ ਗਾਇਆ ਤੇ ਜਿਹਦੀ ਉਸ ਟਾਈਮ ਤੇ ਕਾਫੀ ਸਰਾਨਾ ਵੀ ਹੋਈ ਐਸੀ ਤਰ੍ਹਾਂ ਬਟਾਲਵੀ ਸਾਹਿਬ ਨੇ ਕਾਫੀ ਪੋਇਟਰੀ ਜਿਹੜੀ ਉਹ ਇਨਸਟੈਂਟਲੀ ਲਿਖੀ ਕੋਈ ਵੀ ਕਨਸੈਪਟ ਅਸੀਂ ਵੀ ਹਰ ਚੀਜ਼ ਨੂੰ ਦੇਖਨੇ ਆ ਲੇਕਿਨ ਸਾਡਾ ਆਈਕਿਊ ਲੈਵਲ ਉਸ ਲੈਵਲ ਦਾ ਹੋ ਵੀ ਨਹੀਂ ਸਕਦਾ ਤੇ ਨਾ ਹੀ ਹੋਏਗਾ ਕਿਸੇ ਦਾ ਉਹਨਾਂ ਨੇ ਕਿਸੇ ਵੀ ਚੀਜ਼ ਨੂੰ ਦੇਖਿਆ ਤੇ ਉਹਦੇ ਉੱਤੇ ਉਹਨਾਂ ਨੇ ਬੜੀ ਜਲਦੀ ਨਾਲ ਮਤਲਬ ਉਸ ਤੇ ਉਤੇ ਕਵਿਤਾ ਤਿਆਰ ਕਰ ਲਈ ਹੈ ਰਾਸ਼ਟਰਪਤੀ ਬਾੜ ਇਹਨਾਂ ਨੂੰ ਮਿਲਿਆ ਉਸ ਟਾਈਮ ਤੇ ਉਸ ਮੌਕੇ ਦੇ ਰਾਸ਼ਟਰਪਤੀ ਸਾਡੇ ਸੀਗੇ ਡਾਕਟਰ ਜਾਕਿਰ ਹਸੈਨ ਜਿਨ੍ਹਾਂ ਤੋਂ ਇਹਨਾਂ ਨੂੰ ਲੂਣਾ ਦੇ ਇਹਨਾਂ ਦਾ ਜਿਹੜਾ ਸ਼ਾਹਕਾਰ ਸੀ ਉਹਦੇ ਉੱਤੇ ਸਾਹਿਤਕ ਆਦਮੀ ਦਾ ਪੁਰਸਕਾਰ ਮਿਲਿਆ ਜਿਹੜੇ ਉਹ ਮਾਨ ਸਮਾਨ ਦੀ ਹੱਕਦਾਰ ਹੈ ਉਹਨੂੰ ਉਹ ਹੱਕ ਦਿੱਤਾ ਜਾਵੇ ਔਰ ਜੋ ਸਾਡੇ ਸਮਾਜ ਉਸ ਟਾਈਮ ਦੀਆਂ ਕੁਰੀਤੀਆਂ ਸੀ ਉਹਨਾਂ ਨੂੰ ਉਹਨਾਂ ਨੇ ਖੁੱਲ ਕੇ ਉਸ ਟਾਈਮ ਤੇ ਐਕਸਪੋਜ਼ ਕੀਤਾ ਤੇ ਜਿਹਦਾ ਕੀ ਉਸ ਵੇਲੇ ਨੈਸ਼ਨਲ ਲੈਵਲ ਤੇ ਉਹਨਾਂ ਨੂੰ ਸਰਾਇਆ ਗਿਆ ਕੀ ਬਟਾਲਵੀ ਸ਼ਿਪਮਰ ਬਟਾਲਵੀ ਜੀ ਨੇ ਠੀਕ ਕੀਤਾ ਔਰ ਨੇਚਰਲੀ ਉਹ ਇਹਦੇ ਲਈ ਮਾਣ ਦੇ ਹੱਕਦਾਰ ਨੇ ਜਿਹੜੇ ਉਹਨਾਂ ਨੂੰ ਕਵਤਾਂ ਨੂੰ ਪਿਆਰ ਕਰਦੇ ਹੋ ਸਿੰਗਰ ਦੇ ਬਹੁਤ ਜ਼ਿਆਦਾ ਇੱਥੇ ਕਰਦੇ ਵਿੱਚ ਚੁੰਦੇ ਹੋਣਗੇ ਜੀ ਉਹਨਾਂ ਨੂੰ ਪਿਆਰ ਕਰਨ ਵਾਲੇ ਦੇਖੋ ਹਰ ਤਰ੍ਹਾਂ ਦਾ ਇੱਥੇ ਬੰਦਾ ਆਂਦਾ ਹੈ ਔਰ ਉਹਨਾਂ ਚੋਂ ਕੁਝ ਪਰਸਨੈਲਿਟੀਆਂ ਵੀ ਆਂਦੀਆਂ ਜਿਨ੍ਹਾਂ ਬਾਰੇ ਮੈਂ ਜ਼ਿਕਰ ਹਮੇਸ਼ਾ ਕਰਦਾ ਕੀ ਪੁਰਾਣੇ ਵਕਤਾ ਚ ਜਾਓ ਤੇ ਮੁਹੰਮਦ ਰਫੀ ਉਸ ਟਾਈਮ ਦੇ ਪੰਜਾਬੀ ਆਰਟਿਸਟ ਜਿਹੜੇ ਉਸ ਟਾਈਮ ਸੀ ਖਰੈਤੀ ਭੈਂਗਾ ਸੀਗੇ ਗੋਪਾਲ ਸੈਗਲ ਇੰਦਰਾ ਬਿੱਲੀ ਹਾਂਜੀ ਇਹ ਉਸ ਟਾਈਮ ਦੇ ਪੰਜਾਬੀ ਸਾਡੇ ਅਭਿਨੇਤਾ ਔਰ ਸੀਗੇ ਘਰ ਵੀ ਕਦੀ ਆਇਆ ਸੀ ਇੱਥੇ ਮਿਲ ਤੁਸੀਂ ਵੀ ਦੇਖੇ ਹੋਣਗੇ ਹਾਂਜੀ ਦੇਖੋ ਮੇਰੀ ਏਜ ਤੋਂ ਇਹ ਪਹਿਲੇ ਪਹਿਲੇ ਜਰੂਰ ਆਏ ਲੇਕਿਨ ਅਸੀਂ ਉਦੋਂ ਬਹੁਤ ਛੋਟੇ ਸੀਗੇ ਆਏ ਵੀ ਆ ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਇਹ ਕੀ ਨੇ ਐਨਾ ਪਤਾ ਹੈ ਕਿ ਬਟਾਲਵੀ ਸਾਹਿਬ ਨੂੰ ਮਿਲਣ ਵਾਲੀ ਬੜੀ ਦੁਨੀਆ ਇੱਥੇ ਆਉਂਦੀ ਸੀ ਜੀਦੇ ਜੀ ਯੰਗਸਟਰ ਆਉਂਦੇ ਸੀ ਤੇ ਲੜਕੀਆਂ ਵੀ ਆਉਂਦੀਆਂ ਸੀ ਲੜਕੇ ਵੀ ਆਉਂਦੇ ਸੀ ਆਰਟਿਸਟ ਵੀ ਆਉਂਦੇ ਸੀ ਪੋएट ਵੀ ਆਂ ਕਵੀ ਵੀ ਆਉਂਦੇ ਸੀਗੇ ਵਡਾਲੀ ਬ੍ਰਦਰਸ ਬਹੁਤ سارے ਲੋਕ ਇੱਥੇ ਆਏ ਉਹ ਗਾਣਾ ਉਹਨਾਂ ਦਾ ਸੁਣਾ ਸਕਦੇ ਤੁਸੀਂ ਵੀ ਜਿਹੜਾ ਤੁਹਾਨੂੰ ਯਾਦ ਹੋਵੇ ਕੋਈ ਗਾਣਾ ਦਾ ਗਾਣੇ ਉਹਨਾਂ ਦੇ ਮੈਨੂੰ ਮਤਲਬ ਯਾਦ ਆ ਥੋੜੇ ਬਹੁਤ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਹੀ ਸੁਣਾ ਦੇਵਾਂਗਾ ਏ ਮੇਰਾ ਗੀਤ ਕਿਸੇ ਨਾ ਗਾਣਾ ਏ ਮੇਰਾ ਗੀਤ ਮੈਂ ਆਪੇ ਗਾ ਕੇ ਪੜ ਕੇ ਹੀ ਮਰ ਜਾਣਾ ਏ ਮੇਰਾ ਗੀਤ ਕਿਸੇ ਨਾ ਗਾਣਾ ਏ ਮੇਰਾ ਗੀਤ ਤਰਤ ਤੋਂ ਮੈਲਾ ਸੂਰਜ ਜੇਠ ਪੁਰਾਣਾ ਕੋਟ ਜਨਮ ਤੋਂ ਪਿਆ ਅਸਾਨੂੰ ਇਸ ਦਾ ਬੋਲ ਅਲਾਣਾ ਹੋਰ ਕਿਸੇ ਨੇ ਚਾਹ ਨਾ ਕਾਈ ਇਸ ਨੂੰ ਹੋ ਟੀ ਲਾਣਾ ਇਹ ਤਾਂ ਮੇਰੇ ਨਾਲ ਜਨਮਿਆ ਨਾਲ ਬਹਿਸ਼ਤੀ ਜਾਣਾ ਇਹ ਮੇਰਾ ਗੀਤ ਕਿਸੇ ਨਾ ਗਾਣਾ ਤੁਸੀਂ ਵੀ ਕਿਤੇ ਗਾਉਂਦੇ ਹੋ ਕਿ ਮੈਂ ਗਾਉਂਦਾ ਨਹੀਂ ਮੈਂ ਬਟਾਲਵੀ ਸਾਹਿਬ ਦੀ ਕਵਿਤਾਵਾਂ ਨੂੰ ਬਹੁਤ ਪਿਆਰ ਕਰਦਾ ਔਰ ਅਕਸਰ ਕਲਾ ਬੈ ਕੇ ਗੁੰਗੁਣਾਦਾ ਮੈਂ ਕੋਈ ਹੁ ਸਿੰਗਰ ਤੇ ਨਹੀਂ ਆ ਲੇਕਿਨ ਆਪਣੀ ਰੂਹ ਤੋਂ ਉਹਨਾਂ ਨੂੰ ਪਿਆਰ ਕਰਦਾ ਆ ਆਪਾਂ ਗੱਲ ਵੀ ਕਰਦੇ ਉਹਨਾਂ ਦੇ ਪਰਿਵਾਰ ਦੇ ਬਖੂਨਾਂ ਦੇ ਨਾਲ ਪੰਜ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਸੀਮਾ ਬਟਾਲਵੀ ਹੈ ਹਾਂਜੀ ਕਿਤਾ ਲੱਗਦਾ ਤੁਹਾਨੂੰ ਵੀ ਤੁਹਾਡੇ ਜਿਹੜੇ ਹਸਬੰਦ ਉਹ ਗਾਣਾ ਸ਼ਿਵ ਕੁਮਾਰ ਜੀ ਦਾ ਗਾਣਾ ਵੀ ਸਿੱਖ ਗਏ ਕਿਤੇ ਲਿਖਦੇ ਵੀ ਤੇ ਨਹੀਂ ਕਿਤਾ ਨਹੀਂ ਜੀ ਦੇਖੋ ਉਹ ਸ਼ਿਵ ਬਟਾਲਵੀ ਦਾ ਗਾਣਾ ਤੇ ਉਹਨਾਂ ਦੇ ਬਲੱਡ ਰਿਲੇਸ਼ਨ ਦੇ ਵਿੱਚ ਉਹਨਾਂ ਦੇ ਕਹਿੰਦੇ ਨਾ ਇੱਕ ਅੰਸ਼ ਹੁੰਦਾ ਹੈ ਜਿਹੜੇ ਪਰਿਵਾਰਿਕ ਤੌਰ ਤੇ ਆਪਣੇ ਬੱਚਿਆਂ ਦੇ ਵਿੱਚ ਆਉਂਦੇ ਆ ਤੇ ਉਹ ਵੀ ਉਹਨਾਂ ਦੀ ਇੱਕ ਪੋਇਟਰੀ ਨੂੰ ਜਿੱਦਾਂ ਗੁੰਗੁਣਾਉਂਦੇ ਆ ਬੈਠਦੇ ਆ ਆਵਾਜ਼ ਉਹਨਾਂ ਦੀ ਬਹੁਤ ਅੱਛੀ ਹੈ ਬਟ ਉਹਨਾਂ ਨੇ ਕਦੀ ਅ ਬਟਾਲਵੀ ਸਾਹਿਬ ਜਾਂ ਆਪਣੇ ਚਾਚਾ ਜੀ ਦੀ ਬਰਾਬਰੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿਸ ਤਰ੍ਹਾਂ ਕਿ ਉਹ ਗਾਉਂਦੇ ਤੇ ਮੈਂ ਵੀ ਪਰ ਉਹਨਾਂ ਦੀ ਨਜ਼ਮਾਂ ਨੂੰ ਲਾਈਕ ਕਰਦੇ ਆ ਵਟ ਜਦੋਂ ਕਿਤੇ ਫ੍ਰੀ ਹੋ ਕੇ ਬੈਠਦੇ ਆ ਤੇ ਉਹਨਾਂ ਨੂੰ ਯਾਦ ਕਰਦੇ ਆ ਤੇ ਇਸੇ ਤਰ੍ਹਾਂ ਹੀ ਯਾਦ ਕਰਦੇ ਆ ਉਹਨਾਂ ਦੀਆਂ ਰਚਨਾਵਾਂ ਨੂੰ ਬੋਲ ਕੇ ਕਿ ਮੈਨੂੰ ਫਕਰ ਮਹਿਸੂਸ ਹੁੰਦਾ ਜਿਦੋਂ ਕਹਿੰਦੇ ਸ਼ਿਵ ਜੀ ਦੀ ਲੋ ਜਾ ਰਹੀ ਹੈ ਬਿਲਕੁਲ ਜੀ ਇਹ ਤੇ ਮੈਂ ਬਿਆਨ ਨਹੀਂ ਕਰ ਸਕਦੀ ਇਹ ਮੈਂ ਬਿਆਨ ਕਰਾਂਗੀ ਤੇ ਸ਼ਾਇਦ ਮੇਰੀ ਅੱਖਾਂ ਅਥਰੂ ਆ ਜਾਣਗੇ ਕਿਉਂਕਿ ਮੈਂ ਉਹਨਾਂ ਨੂੰ ਦੇਖਿਆ ਤੇ ਨਹੀਂ ਪਰ ਜਿਹੜੀ ਹਕੀਕਤ ਜਿਸ ਤਰ੍ਹਾਂ ਸਾਡੇ ਪਰਿਵਾਰਿਕ ਮੇਰੇ ਮੰਮੀ ਸੀ ਪਾਪਾ ਸੀ ਤੇ ਉਹਨਾਂ ਨੇ ਜਿੰਨਾ ਵੀ ਮਤਲਬ ਉਹਨਾਂ ਦੇ ਬਾਰੇ ਦੱਸਿਆ ਨਾ ਤੇ ਸਮਝ ਲਓ ਕਿ ਮੈਂ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਇਸ ਘਰ ਦੇ ਵਿੱਚ ਵਿਚਰਦੇ ਸਮਝ ਲਓ ਮਹਿਸੂਸ ਕੀਤਾ ਤੇ ਬੜਾ ਪ੍ਰਾਊਡ ਮਹਿਸੂਸ ਹੁੰਦਾ ਹੈ ਹਾਂਜੀ ਇਹ ਦੇਖਿਆ ਤੁਸੀਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਉਹਨਾਂ ਨੇ ਜਿਹੜਾ ਅੱਜ ਛੜਤਾ ਤੇ ਫੋਲੋਪ ਰਿੰਟ ਕੀਤੀ ਹੈ ਉਹਨਾਂ ਨਾਲ ਗੱਲ ਵੀ ਕੀਤੀ ਆਪਾਂ ਬਟਾਲਾ ਤੋਂ